ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੁਲਦੀਪ ਸਿੰਘ, ਪੰਜਾਬ ਅੰਮ੍ਰਿਤਸਰ, ਲਾਈਵ ਅਸਾਮ ਤੋਂ। ਰੌਕੀ ਰੇਨਾਟਸ, ਇਹ ਆਪਣੇ ਸਾਜਨ ਵੀਰ, ਇਹਨਾਂ ਨੂੰ ਥੋੜ੍ਹਾ ਨਸ਼ੇ ਦੀ ਪ੍ਰੋਬਲਮ ਸੀ। ਇਹ ਗੋਲੀ ਕੈਪਸੂਲ ਖਾਂਦੇ ਤੇ ਪੈਗ ਦਾ ਵੀ ਸੇਵਨ ਕਰਦੇ ਸੀ। ਹੁਣ ਇਹ ਪ੍ਰੋਡਕਟ ਦਿੱਤਾ ਇਹਨਾਂ ਨੂੰ, ਹੁਣ ਇਹਨਾਂ ਦੀ ਜ਼ੁਬਾਨ ਪੁੱਛਦੇ ਇਹਨਾਂ ਨੂੰ ਪ੍ਰੋਡਕਟ ਖਾਣ ਨਾਲ ਕੀ ਫਾਇਦੇ ਹੋਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵੀਰ ਜੀ, ਮੈਂ ਪਹਿਲਾਂ ਮਤਲਬ ਬਹੁਤ ਨਸ਼ਾ ਕਰਦਾ ਸੀਗਾ ਤੇ ਦਾਰੂ ਵੀ ਕਾਫੀ ਜ਼ਿਆਦਾ ਪੀਂਦਾ ਸੀ ਤੇ ਇਹ ਦਵਾਈ ਖਾਣ ਦੇ ਨਾਲ ਮੈਨੂੰ ਬਹੁਤ ਜ਼ਿਆਦਾ ਫਾਇਦਾ ਹੋਇਆ। ਮੈਂ ਦਾਰੂ ਵੀ ਬਹੁਤ ਘੱਟ ਹੁਣ ਪੀਂਦਾ ਵਾਂ, ਕਦੇ ਕਦਾਈ ਕਿਤੇ। ਤਾਂ ਨਸ਼ਾ ਮੈਂ ਜੋ ਮੈਡੀਕਲ ਨਸ਼ਾ ਕਰਦਾ ਸੀ, ਬਿਲਕੁਲ ਛੱਡ ਚੁੱਕਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ, ਹੁਣ ਆਪਾਂ ਪਬਲਿਕ ਵੇਖਣ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਜਾਂ ਪ੍ਰੋਡਕਟ ਖਾਣਾ ਚਾਹੀਦਾ, ਨਹੀਂ ਖਾਣਾ ਚਾਹੀਦਾ?
ਜੀ, ਬਹੁਤ ਵਧੀਆ ਪ੍ਰੋਡਕਟ ਹੈਗਾ ਜੀ, ਖਾਣਾ ਚਾਹੀਦਾ ਹੈਗਾ, ਸਿਹਤ ਲਈ ਹਰ ਇੱਕ ਵਧੀਆ ਹੈ ਸਰੀਰ ਦੇ ਵਾਸਤੇ। ਬਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।